ਇੱਕ ਉਹ ਸ਼ਲੋਕ ਹੈ ਤਾਂ ਫਰੀਦ ਦਾ, ਵੱਧ ਥੀਵੇ ਦਰਿਆਓ ਟੁੱਟ ਨਾ ਥੀਵੇ।
ਵਾਹੜਾ।
ਬਸ ਇਹਨਾਂ ਦਾ ਬੰਨ ਟੁੱਟ ਗਿਆ ਜਿਹੜਾ ਦਰਿਆ ਦਾ ਬੰਨ ਬੰਨਿਆ ਸੀ, ਗੁਰੂ ਨੇ ਲਾਇਆ ਸੀ ਬੰਨ ਸਬਰ ਦਾ, ਉਹ ਗਿਆ ਟੁੱਟ, ਪਹਾੜ ਆ ਕੇ ਲੈ ਗਿਆ ਸਭ ਕੁਝ ਇਹਨਾਂ ਦਾ। ਉਹ ਸਬਰ ਦਾ ਬੰਨ ਟੁੱਟ ਗਿਆ, ਪਿੱਛੇ ਬਹੁਤ ਪਾਣੀ ਖੜਾ ਸੀਗਾ, ਗਰੀਬੀ ਬਹੁਤ ਕੱਟੀ ਸੀ ਬਜ਼ੁਰਗਾਂ ਨੇ, ਘਰ ਘਾਟ ਚੋਂ ਗੱਡਿਆਂ ਦੇ ਪਾ ਕੇ ਫਿਰਦੇ ਸੀ ਨਾ, ਪਛੜ ਗਏ ਸੀ ਸਿੱਖ, ਆ ਲੜਾਈ ਲੜਦੇ ਲੜਦੇ ਪਛੜ ਗਏ ਸੀ ਬਹੁਤ।
ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ।
ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ। ਰੋਗ ਨੇ ਬਹੁਤ ਸਾਰੇ ਸੰਸਾਰ ਦੇ ਵਿੱਚ, ਸੋਗ ਨੇ ਬਹੁਤ ਸਾਰੇ, ਇਹਨਾਂ ਤੇ ਬਚਾਅ ਰਿਹਾ ਉਹ ਸਾਨੂੰ ਅਸਲ ਦੇ ਵਿੱਚ ਬਹੁਤ ਭਾਂਤ ਬਚਾਵਾ, ਬਹੁਤ ਭਾਂਤ ਕਰਕੇ ਬਚਾ ਰਿਹਾ। ਰੋਗ ਕੀ ਨੇ? ਵਿਕਾਰ ਸਾਰੇ ਰੋਗ ਨੇ। ਰੋਗ ਦਾ ਮਤਲਬ ਸਰੀਰਕ ਰੋਗ ਨਹੀਂ ਹੈ, ਸਰੀਰਕ ਰੋਗ ਰੋਗ ਲੱਗਦੇ ਰਹਿੰਦੇ ਨੇ। ਸਰੀਰਕ ਬਿਮਾਰੀਆਂ ਜੇ ਫੈਲ ਜਾਣ ਸਾਰਿਆਂ ਨੂੰ ਲੱਗ ਜਾਂਦੀਆਂ ਨੇ, ਜਿਹੜਾ ਧਿਆਨ ਰੱਖੇ ਨਹੀਂ ਲੱਗਦੀਆਂ। ਕੁਛ ਆਦਮੀਆਂ ਦੇ ਵਿੱਚ ਲੜਨ ਦੀ ਸ਼ਕਤੀ ਜ਼ਿਆਦਾ ਹੁੰਦੀ ਹੈ, ਕਿਸੇ 'ਚ ਘੱਟ ਹੁੰਦੀ ਹੈ, ਉਹ ਅਲੱਗ ਗੱਲ ਹੈ, ਸਰੀਰ ਕਿਹਾ ਜਾ ਕਿਸੇ ਦਾ। ਇਹ ਜਿਹੜੇ ਰੋਗਾਂ ਦੀ ਗੱਲ ਕੀਤੀ ਹੈ, ਮਾਨਸਿਕ ਰੋਗਾਂ ਦੀ ਗੱਲ ਕੀਤੀ ਹੈ, ਬਚਾਵੇ ਕੌਣ? ਗਿਆਨ ਬਚਾਉਂਦਾ, ਉਹ ਮਾਨਸਿਕ ਰੋਗਾਂ ਤੋਂ ਬਚਾਉਂਦਾ, ਡਿਪਰੈਸ਼ਨ ਤੋਂ ਬਚਾਉਂਦਾ, heart attack ਤੋਂ ਬਚਾਉਂਦਾ। ਗਿਆਨਵਾਨ ਨੂੰ heart attack ਨਹੀਂ ਹੋ ਸਕਦਾ। Heart attack ਦਾ ਜਦੋਂ ਡਾਕਟਰਾਂ ਨੇ ਦੱਸਿਆ ਸੀ ਨਾ ਵੀ heart attack ਦਾ ਕੋਈ ਇਲਾਜ ਨਹੀਂ ਹੈ ਕੋਈ, ਇਹ ਛਪੰਜਾ ਦੀ ਗੱਲ ਹੈ, ਪਚਵੰਜਾ ਛਪੰਜਾ ਦੀ ਗੱਲ। ਸਾਰੇ ਡਾਕਟਰਾਂ ਨੇ ਦੱਸਿਆ, ਚੌਦਾਂ ਪੰਦਰਾਂ ਮੁਲਕਾਂ ਦੇ ਡਾਕਟਰਾਂ ਨੇ ਰਿਜ਼ਲਟ ਕੱਢਿਆ ਵੀ ਇਹਦਾ ਇਲਾਜ ਨਹੀਂ ਹੈ ਕੋਈ। ਜਿਹੜਾ ਇਹਦਾ ਇਲਾਜ ਅਸੀਂ ਕਰਦੇ ਹਾਂ, ਦਵਾਈ ਦਿੰਦੇ ਹਾਂ, heart attack ਟੈਂਪਰੇਰੀ ਤੌਰ ਤੇ ਰੁਕਦਾ, ਪਰ ਉਹਦੀ ਮੌਤ ਆਦਮੀ ਦੀ ਛੇਤੀ ਹੋ ਜਾਂਦੀ ਹੈ। ਉਹਦੇ ਖੂਨ ਦੇ ਵਿੱਚ ਅਸੀਂ ਜਿਹੜੀ ਦਵਾਈ ਦਿੰਦੇ ਹਾਂ, ਐਸਾ ਨੁਕਸ ਪੈਦਾ ਕਰਦੀ ਹੈ, ਗਰਮੀ ਪੈਦਾ ਕਰਦੀ ਹੈ, ਸਗੋਂ ਉਹਦੇ ਨਾਲ ਕਮਜ਼ੋਰੀ ਪੈਦਾ ਹੁੰਦੀ ਹੈ ਉਹਦੀਆਂ ਨਾੜੀਆਂ ਦੇ ਵਿੱਚ। ਨੀਂਦ ਆਉਣ ਦੀ ਦਵਾਈ ਦੇ ਦਿੰਦੇ, ਪਹਿਲਾਂ ਨੀਂਦ ਆਉਣ ਦੀ ਦਵਾਈ ਸੀ, ਨੀਂਦ ਨਹੀਂ ਸੀ ਆਉਂਦੀ ਹੁੰਦੀ ਚਿੰਤਾ ਵਾਲਿਆਂ ਨੂੰ। ਉਹਨਾਂ ਕਿਹਾ ਇਹਦਾ ਕੋਈ ਇਲਾਜ ਨਹੀਂ ਹੈ, ਡਾਕਟਰੀ ਇਲਾਜ ਨਹੀਂ, ਕਿਉਂਕਿ ਇਹ ਸੰਬੰਧ ਸਪਿਰਚੁਅਲਿਜ਼ਮ ਨਾਲ ਹੈ। ਆਦਮੀ ਦੇ ਮਨ ਨਾਲ ਸੰਬੰਧ ਹੈ heart attack ਦਾ। ਮਨ ਨੂੰ ਚਿੰਤਾ ਫਿਕਰ ਹੁੰਦਾ, ਮਨ ਨੂੰ ਚਿੰਤਾ ਫਿਕਰ ਦੀ ਦਵਾਈ ਨਹੀਂ ਹੈ ਸਾਡੇ ਕੋਲ, ਦਵਾਈ ਨਹੀਂ ਹੈ। ਉਹਨੂੰ ਬੇਹੋਸ਼ ਕਰਕੇ ਰੱਖਣਾ ਜਾਂ ਨਸ਼ਾ ਖਿਲਾ ਕੇ ਕੋਈ ਕਰ ਲੈਣਾ, ਇਹ ਦਵਾਈ ਨਹੀਂ ਹੈ। ਉਹਦੇ ਖੂਨ ਦੇ ਵਿੱਚ ਸਮਾਂ ਹੋਰ ਨੁਕਸਾਨ ਪੈਦਾ ਕਰਨ ਵਾਲੀ ਚੀਜ਼। ਟੈਂਪਰੇਰੀ ਦਵਾਈ ਤਾਂ ਹੈ, ਪਰ ਇਹਦਾ ਨੁਕਸਾਨ ਜ਼ਿਆਦਾ ਹੁੰਦਾ। ਇਸ ਕਰਕੇ ਇਹਦੀ ਦਵਾਈ ਹੋ ਨਹੀਂ ਕੋਈ। Heart attack ਸਾਡੇ ਕੋਲ ਕੋਈ ਇਲਾਜ ਨਹੀਂ, ਇਹਦਾ ਇਲਾਜ ਧਰਮ ਚੋਂ ਲੱਭੋ।
ਫਿਰ ਉਹਨਾਂ ਧਰਮ ਸਟੱਡੀ ਕਰਾਇਆ। ਪਤਾ ਹੀ ਸੀਗਾ ਵੈਸੇ ਅੰਗਰੇਜ਼ਾਂ ਨੇ ਤਾਂ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਧਰਮ ਜਿਹੜਾ ਹੈਗਾ ਸਿੱਖ ਧਰਮ ਵਧੀਆ ਧਰਮ ਹੈ, ਕਿਉਂਕਿ ਉਹਨਾਂ ਦੇ ਸਿੱਖਾਂ ਦੇ ਉਸ ਵੇਲੇ ਦੀਆਂ ਅਰਦਾਸਾਂ ਕਰਕੇ ਜਿਹੜੇ ਕੰਮ ਕੀਤੇ ਸੀ ਅੰਗਰੇਜ਼ਾਂ ਨੂੰ ਪਤਾ ਸੀ। ਉਸ ਵੇਲੇ ਦੇ ਸਟੱਡੀ ਕਰਾ ਕੇ ਰੱਖੇ ਹੋਏ ਨੇ ਉਹ ਗ੍ਰੰਥ। ਹੁਣ ਉਹ ਕਹਿੰਦੇ ਨੇ ਵੀ ਹੈ ਤਾਂ ਸਹੀ, ਇਹਦੇ ਵਿੱਚ ਆਦਮੀ ਦੇ ਮਨ ਤੇ ਗਮੀ ਔਰ ਖੁਸ਼ੀ ਦਾ ਗਮੀ ਦਾ ਅਸਰੇ ਨਾ ਹੋਵੇ heart attack ਨਹੀਂ ਹੁੰਦਾ। ਕਿਸੇ ਖੁਸ਼ੀ ਔਰ ਗਮੀ ਦਾ ਤੇ ਅਸਰੇ ਨਾ ਹੋਵੇ, ਬੇਅਸਰ ਹੋ ਜਾਏ। ਇਹ ਤਾਂ ਇਹ ਧਰਮ ਹੀ ਕਰਦਾ, ਫਿਰ ਹੋਰ ਕੋਈ ਚੀਜ਼ ਨਹੀਂ ਕਰਦੀ। ਜੋ ਨਰ ਸੁਖ ਮੈਂ ਦੁੱਖ ਮੈਂ ਦੁੱਖ ਨਹੀਂ ਮੰਨ, ਸੁਖ ਸਨੇਹ ਔਰ ਭੈ ਨਹੀਂ ਜਾ ਕੇ ਕਾਂਚਨ ਮਾਟੀ ਮੰਨ। ਇਹ ਦਵਾਈ ਹੈ, ਇਹ ਤਾਂ ਧਰਮ ਜਾਂ ਹੋਰ ਕਿਤੇ ਹੈ ਨਹੀਂ। ਤਾਂ ਕਹਿੰਦੇ ਨੇ ਵੀ ਸਿੱਖ ਧਰਮ ਦੱਸੋ ਕੀ ਹੈ। ਇਸੇ ਕਰਕੇ ਉਹ ਉਹਨਾਂ ਨੇ ਅੰਮ੍ਰਿਤ ਛਕਿਆ ਸੀ ਪੰਜ ਹਜ਼ਾਰ ਬੰਦੇ ਨੇ ਜਿਹੜੇ ਕਹਿੰਦੇ ਸੀ ਕੁਰਸੀਆਂ ਤੇ ਬੈਠਣਾ। ਤਾਂ ਹੀ ਉਹਨਾਂ ਨੂੰ ਮੈਂ ਕਿਹਾ ਸੀ ਵੀ ਤੁਹਾਨੂੰ ਉਹ ਚੀਜ਼ ਨਹੀਂ ਮਿਲਣੀ ਜੇ ਕੁਰਸੀਆਂ ਤੇ ਬੈਠੋਗੇ, ਜਿਹੜੀ ਚੀਜ਼ ਖਾਤਰ ਤੁਸੀਂ ਅੰਮ੍ਰਿਤ ਛਕ ਰਹੇ ਹੋ। ਫਿਰ ਨਾ ਕਿਉਂ ਦੱਸਿਆ ਨਹੀਂ। ਮੈਨੂੰ ਵਿੱਚੋਂ ਪਤਾ ਸੀ ਗੱਲ ਦਾ ਵੀ ਅੰਮ੍ਰਿਤ ਕਿਉਂ ਛਕਦੇ ਨੇ, ਵਿੱਚੋਂ ਬਿਮਾਰੀ ਦਾ ਪਤਾ ਸੀ ਨਾ ਵੀ ਕਿਉਂ ਛਕਦੇ ਨੇ। ਉਹ ਛਕਦੇ ਸੀ heart attack ਤੋਂ ਬਚਣ ਵਾਸਤੇ। Heart attack ਤਾਂ ਸਿੱਖਾਂ ਨੂੰ ਹੋ ਰਿਹਾ ਹੁਣ, ਕਿਉਂ ਹੋ ਰਿਹਾ? ਗੁਰਮਤਿ ਦੀ ਸੋਝੀ ਨਹੀਂ ਹੈ, ਗੁਰਮਤਿ ਤੇ ਪਹਿਰਾ ਹੀ ਨਹੀਂ ਦਿੱਤਾ, ਮੰਨਿਆ ਹੀ ਨਹੀਂ। ਮੰਨਣ ਨਾਲ ਹੈ ਗੱਲ ਸਾਰੀ ਹੋਣੀ, ਮੰਨਣੇ ਤੇ ਬਦਲਣੀ ਹੈ। ਜਿਹੜੇ ਬੰਦਿਆਂ ਨੂੰ ਸੰਤਾਂ ਨੂੰ ਵੀ heart attack ਹੁੰਦਾ, ਉਹ ਸੰਤ ਨਹੀਂ ਹੁੰਦੇ। ਮੈਨੂੰ ਯਾਦ ਹੈ ਉਹ ਪੰਜਾਬੀ ਦੇ ਅਖਬਾਰ 'ਚ ਮੈਂ ਸਹਾਰਨਪੁਰ ਬੈਠੇ ਸਟੇਸ਼ਨ ਤੇ ਪੜ੍ਹਿਆ ਸੀ, ਜਿਹੜਾ ਕਲੇਰਾਂ ਵਾਲਾ ਜਿੱਦਣ ਈਸ਼ਰ ਸਿੰਘ ਮਰਿਆ, ਉਹ ਲਿਖਿਆ ਸੀ ਵੀ heart attack ਨਾਲ ਮਰਿਆ। ਸੰਤ ਕਾਹਦਾ ਹੋਇਆ ਫਿਰ ਉਹ? ਮੈਨੂੰ ਤਾਂ ਪਤਾ ਸੀ, ਮੈਂ ਜਦ ਹੀ ਦੇਖ ਲਿਆ ਵੀ ਇਹ ਸੰਤ ਨਹੀਂ। ਪਤਾ ਤਾਂ ਖੈਰ ਪਹਿਲਾਂ ਹੀ ਸੀ ਵੀ ਸੰਤ ਹੈ ਨਹੀਂ। ਜਿਹੜਾ heart attack ਨਾਲ ਮਰੇ ਉਹ ਸੰਤ ਨਹੀਂ ਹੁੰਦਾ। ਉਹ ਤਾਂ ਸੰਸਾਰ, ਉਹ ਤਾਂ ਮਾਇਆਧਾਰੀ ਸੀ। ਮਾਇਆਧਾਰੀ ਦੇ ਉੱਤੇ ਮਾਇਆ ਦਾ ਪ੍ਰਭਾਵ ਹੈ, ਦੁੱਖ ਸੁੱਖ ਦਾ ਪ੍ਰਭਾਵ ਹੈ। ਇਹ ਤਾਂ ਉਦੋਂ ਤੋਂ ਹੀ ਮਾਇਆਧਾਰੀ ਨੇ। ਸੰਤ ਹੋਵੇ ਉਹਨੂੰ heart attack ਹੋਵੇ, ਸੰਤ ਨਹੀਂ ਹੋ ਸਕਦਾ। Heart attack ਦਾ ਇਲਾਜ ਹੈ ਭਾਣੇ 'ਚ ਚੱਲਣਾ। ਜਿਹੜਾ ਹੁਕਮ ਦੇ ਵਿੱਚ ਚੱਲਦਾ ਉਹਦਾ heart attack ਦਾ ਮਤਲਬ ਕੋਈ ਨਹੀਂ। ਭਾਣੇ ਚੱਲਣ ਨਾਲ heart attack ਦੀ ਇਲਾਜ ਹੈ। ਇਸ ਕਰਕੇ ਗਰੀਬਾਂ ਨੂੰ ਘੱਟ ਹੁੰਦਾ।
ਗਰੀਬਾਂ ਦੀ ਸੀਮਤ ਹੁੰਦੀ ਹੈ, ਰੋਟੀ ਸਹੀ ਹੁੰਦੀ ਹੈ, ਬਹੁਤਾ ਫਿਕਰ ਤਾਂ ਹੁੰਦਾ ਨਹੀਂ ਉਹਨਾਂ ਨੂੰ। ਜਿਹੜਾ ਕਾਰੋਬਾਰ ਵੱਧ ਜਾਂਦਾ, ਉਹਨਾਂ heart attack ਦੀ ਬਿਮਾਰੀ ਵੱਧ ਜਾਂਦੀ। ਇਸ ਤਰੀਕੇ ਦੇ ਰੋਗਾਂ ਦੀ ਗੱਲ ਕੀਤੀ ਹੋਈ ਹੈ। ਵੱਡੇ ਰੋਗ ਹਿੰਦੁਸਤਾਨ 'ਚ ਉਦੋਂ ਤੋਂ ਆਏ ਨੇ ਜਦੋਂ ਤੋਂ ਅਮੀਰਤਾ ਗਈ। ਪਹਿਲਾਂ heart attack ਨਹੀਂ ਸੀ ਹੁੰਦਾ ਹਿੰਦੁਸਤਾਨ 'ਚ। ਉਹ ਗੱਲ ਅਲੱਗ ਆ ਵੀ ਕਿਸੇ ਨੂੰ ਕਿਸੇ ਹੋਰ ਵਜ੍ਹਾ ਨਾਲ ਰੋਗ ਨਾ ਹੋ ਗਿਆ। ਫਿਕਰ ਤਾਂ ਖੈਰ ਲੋਕਾਂ ਨੂੰ ਹੁੰਦਾ ਹੀ ਸੀ। ਫਿਕਰ ਤਾਂ ਗਰੀਬ ਨੂੰ ਵੀ ਕਈ ਪ੍ਰਕਾਰ ਦਾ ਹੋ ਜਾਂਦਾ। ਕਈਆਂ ਦੇ ਐਕਸੀਡੈਂਟਲੀ ਜਵਾਨ ਮੁੰਡੇ ਮਰ ਜਾਂਦੇ ਨੇ, ਕਈ ਹੋਰ ਨੁਕਸਾਨ ਹੋ ਜਾਂਦੇ ਨੇ, ਅੰਦਰ ਅੰਦਰ ਖਾ ਜਾਂਦਾ ਉਹਨਾਂ ਨੂੰ ਫਿਕਰ। Heart attack ਤਾਂ ਹੋ ਹੀ ਜਾਂਦਾ ਉਹਨਾਂ ਨੂੰ ਵੀ, ਦਿਲ ਕਮਜ਼ੋਰ ਹੋ ਜਾਂਦਾ। ਪਰ ਆਮ ਆਦਮੀ ਨੂੰ ਜਿਵੇਂ ਹੁਣ ਬਲੱਡ ਪ੍ਰੈਸ਼ਰ ਵਗੈਰਾ ਇਹ ਇਹ ਉਦੋਂ ਨਹੀਂ ਸੀ। ਖਾਣ ਪਾਣ ਬਦਲ ਗਿਆ, ਹਰ ਵਕਤ ਚਿੰਤਾ ਬਦਲ ਗਈ, ਵਰਕ ਜ਼ਿਆਦਾ ਕਰਦਾ ਦਿਮਾਗ। ਇਸ ਕਰਕੇ ਜਿਹੜਾ ਗਿਆਨ ਹੈ, ਇਹ ਤਤ ਗਿਆਨ ਹੈ।
ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ।
ਹਾਂ, ਰੋਗਣ ਤੇ ਹਰ ਸੋਗਣ ਤੇ ਜਲ ਜੋਗਣ ਤੇ ਬਹੁ ਪੰਥ ਬਚਾਵੇ। ਕਾਰੋਬਾਰ ਕਿੱਡਾ ਵੀ ਹੋਵੇ, ਜਿਹੜਾ ਭਾਣੇ ਦੇ ਵਿੱਚ ਉਹਨੂੰ ਕੋਈ ਚਿੰਤਾ ਨਹੀਂ। ਘਟ ਗਿਆ ਤਾਂ ਉਹਦਾ, ਵੱਧ ਗਿਆ ਤਾਂ ਉਹਦਾ। ਆਪ ਕੀ ਆਪ ਤਾਂ ਪਹਿਰੇਦਾਰ ਹੈ ਭਾਈ। ਦਬਣਾ ਤੇ ਸੀਗਾ ਜੋ ਖਰਚੇ ਔਰ ਖਾਏ ਸਾਡਾ ਤਾਂ ਉਹਨਾਂ ਜਿੰਨਾ ਖਰਚ ਖਾ ਲਿਆ, ਬਾਕੀ ਤਾਂ ਸੀ, ਬਾਕੀ ਤਾਂ ਪਹਿਰੇਦਾਰੀ ਹੈ ਨਾ, ਬਾਕੀ ਦਾ ਵੀ ਸ਼ਾਇਦ ਹੈ, ਖਾਧਾ ਪੀਤਾ ਉਹੀ ਲਾਏ ਦਾ ਨਾ। ਬਸ ਖਾਲਸੇ ਦਾ ਸੀ, ਬਾਕੀ ਅਹਿਮਦ ਸ਼ਾਹਿਦ ਦਾ। ਜਮਾ ਨੂੰ ਕਹਿੰਦੇ ਜਮ ਲੈ ਜਾਂਦੇ ਨੇ, ਜੇ ਜਮਾ ਕਰ ਲਿਆ ਉਹਨੂੰ ਜਮ ਲੈ ਜਾਂਦੇ ਨੇ। ਜਮ ਕਿਵੇਂ ਲੈ ਜਾਂਦੇ ਨੇ? ਆਪੇ ਲੈ ਜਾਂਦੇ ਨੇ, ਗਾਹਾਂ ਜਾਣ ਦਿੰਦੇ ਨਾਲ, ਜਾਣ ਤਾਂ ਦੇਣਾ ਨਹੀਂ ਨਾਲ, ਇੱਥੇ ਹੀ ਰਖਾ ਲੈਣਾ ਜਮਾ ਨੇ। ਜਮਾ ਨੇ ਇੱਥੇ ਹੀ ਰਖਾ ਲੈਣਾ, ਲੈ ਕੇ ਕਿੱਥੇ ਜਾਣਾ? ਜੋ ਜਮਾ ਕਰ ਲਿਆ ਉਹ ਜਮਾ ਦਾ, ਜਮਦਾ ਅਹਿਮਦ ਸ਼ਾਹ ਦਾ, ਜਿਹੜਾ ਖਰਚ ਖਾ ਲਿਆ ਉਹ ਤੇਰਾ। ਉਹ ਪਹਿਲਾਂ ਹੀ ਇਹ ਦੇਖ ਕੇ ਚੱਲਦੇ ਨੇ। ਇਹੋ ਜਿਹਾ ਪੜ੍ਹਾਈ ਇਹੋ ਜਿਹੀ ਸੀ, ਇਹੋ ਜਿਹੀ ਸਿੱਖਿਆ ਸੀ। ਸਿੱਖਿਆ ਦੀ ਗੱਲ ਹੁਣ ਇਹ ਸਿੱਖਿਆ ਹੈ ਨਹੀਂ। ਹੁਣ ਤਾਂ ਜਿੰਨੀ ਸਿੱਖ ਨੂੰ ਭੁੱਖ ਹੈ ਮਾਇਆ ਦੀ, ਮੇਰਾ ਖਿਆਲ ਵਰਲਡ 'ਚ ਕਿਸੇ ਨੂੰ ਭੁੱਖ ਨਹੀਂ ਹੈ। ਸਿੱਖ ਨੂੰ ਜਿੰਨੀ ਮਾਇਆ ਦੀ ਭੁੱਖ ਹੈ ਨਾ, ਵਰਲਡ 'ਚ ਕਿਸੇ ਨੂੰ ਨਹੀਂ ਹੈ। ਸਭ ਤੋਂ ਜ਼ਿਆਦਾ ਭੁੱਖ ਇਹਨਾਂ ਨੂੰ ਦੀਦੀ। ਉਲਟੀ ਗੱਲ ਹੋ ਗਈ। ਕਿਉਂ ਹੋਈ ਉਲਟੀ ਗੱਲ? ਇਹ ਹੋਈ ਕਿਉਂ? ਇੱਕ ਉਹ ਸ਼ਲੋਕ ਹੈ ਤਾਂ ਫਰੀਦ ਦਾ, ਵੱਧ ਥੀਵੇ ਦਰਿਆਓ ਟੁੱਟ ਨਾ ਥੀਵੇ।
ਵਾਹੜਾ।
ਬਸ ਇਹਨਾਂ ਦਾ ਬੰਨ ਟੁੱਟ ਗਿਆ, ਜਿਹੜਾ ਦਰਿਆ ਦਾ ਬੰਨ ਬੰਨਿਆ ਸੀ, ਗੁਰੂ ਨੇ ਲਾਇਆ ਸੀ ਬੰਨ ਸਬਰ ਦਾ, ਉਹ ਗਿਆ ਟੁੱਟ, ਪਹਾੜ ਆ ਕੇ ਲੈ ਗਿਆ ਸਭ ਕੁਝ ਇਹਨਾਂ ਦਾ।
ਉਹ ਸਬਰ ਦਾ ਬੰਨ ਟੁੱਟ ਗਿਆ, ਪਿੱਛੇ ਬਹੁਤ ਪਾਣੀ ਖੜਾ ਸੀਗਾ, ਗਰੀਬੀ ਬਹੁਤ ਕੱਟੀ ਸੀ ਬਜ਼ੁਰਗਾਂ ਨੇ, ਘਰ ਘਾਟ ਜੋ ਗੱਡਿਆਂ ਦੇ ਪਾ ਕੇ ਫਿਰਦੇ ਸੀ ਨਾ, ਪਛੜ ਗਏ ਸੀ ਸਿੱਖ। ਆ ਲੜਾਈ ਲੜਦੇ ਲੜਦੇ ਪਛੜ ਗਏ ਸੀ ਬਹੁਤ। ਉਹ ਬੰਨ ਗਿਆ ਟੁੱਟ। ਇਹੀ ਵਾਰਨਿੰਗ ਦਿੱਤੀ ਸੀ, ਜੇ ਬੰਨ ਟੁੱਟ ਗਿਆ ਕੱਖ ਵੀ ਨਹੀਂ ਛੱਡਣਾ ਸਿੱਖਾਂ ਦਾ, ਟੁੱਟ ਗਿਆ ਬੰਨ, ਲਿਖਿਆ ਹੋਇਆ Gurbani 'ਚ। ਉਹ ਬੰਨ ਲੈ ਗਿਆ ਹੜਾ ਕੇ ਇਹਨਾਂ ਨੂੰ। ਇਸ ਕਰਕੇ ਇਹਨਾਂ ਨੂੰ, ਕਿਉਂਕਿ ਪਿੱਛੇ ਪਾਣੀ ਜਮ੍ਹਾਂ ਜੋ ਜ਼ਿਆਦਾ ਹੋ ਜਾਂਦਾ ਨਾ, ਜਾਂ ਬੰਨ ਜੇ ਦਰਿਆ ਬੰਨ ਲਈਏ ਜਮ੍ਹਾਂ ਨਹੀਂ ਹੋ ਜਾਂਦਾ ਪਾਣੀ, ਇੱਕ ਵਾਰ ਟੁੱਟ ਜਾਵੇ ਫਿਰ ਜਿੰਨਾ ਚਿਰ ਸਾਰਾ ਨਿਕਲਣਾ ਨਾ ਹੋਵੇ ਪਾਣੀ ਦਰਿਆ ਦਾ, ਓਨਾ ਚਿਰ। ਹੁਣ ਗੋਲਕ ਦੀ ਵੀ ਪਰਵਾਹ ਨਹੀਂ ਇਹਨਾਂ ਨੂੰ, ਜਿਹਨੂੰ ਕਿਹਾ ਸੀ ਨਾ ਸੰਖੀ ਹੈ ਗੋਲਕ, ਉਹਦੀ ਵੀ ਪਰਵਾਹ ਨਹੀਂ ਮਾਇਆ ਦੀ। ਬੰਨ ਜੋ ਟੁੱਟ ਗਿਆ, ਅੰਨੇ ਹੋ ਗਏ। ਇੱਥੋਂ ਹੋਈ ਹੋਈ ਆ ਬਿਮਾਰੀ ਇਹ। ਦਸਤੀ ਜਿਹਨੇ ਇਲਾਜ ਕਰਨਾ ਕਰ ਲਵੇ, ਨਹੀਂ ਕਰਨਾ ਨਾ ਕਰੇ। ਦਸਤੀ ਬਿਮਾਰੀ ਕੀ ਬਈ, ਡਾਕਟਰ ਦਾ ਆ ਹਕੀਮ ਦਾ ਕੰਮ ਹੁੰਦਾ ਬਿਮਾਰੀ ਦੱਸਣਾ, ਤੈਨੂੰ ਆਹ ਬਿਮਾਰੀ ਹੈ ਭਾਈ, ਇਹ ਤੋਂ ਬਚੀ, ਜੇ ਬਚਣਾ ਬਚੋ, ਨਹੀਂ ਬਚਣਾ ਨਾ ਬਚੋ। ਡਾਕਟਰ ਨੇ ਜ਼ਬਰਦਸਤੀ ਤਾਂ ਬਚਾਉਣਾ ਨਹੀਂ ਉਹਨੂੰ। ਉਹਨੂੰ ਦੱਸਤਾ ਵੀ ਜੇ ਭਾਈ ਹੁਣ ਤੇਰੇ ਅੰਦਰ ਸ਼ਰਾਬ ਚਲੀ ਗਈ ਨਾ, ਹੁਣ ਨਹੀਂ ਤਾਂ ਬਚਣਾ, ਹੁਣ ਤੇ ਜਦ ਪੀ ਲਈ ਪੀ ਲਈ, ਜੇ ਫੇਰ ਵੀ ਪੀ ਲਵੇ ਉਹ, ਫਿਰ ਉਹਦੀ ਮਰਜ਼ੀ, ਫੇਰ ਵੀ ਉਹ ਨਾ ਹਟੇ ਫਿਰ ਉਹਦੀ ਮਰਜ਼ੀ, ਫਿਰ ਉਹ ਭਰੂਗਾ ਆਪੇ।
ਜਲ ਜੋਗਣ ਤੇ ਬਹੁ ਭਾਂਤ ਬਚਾਵੈ।
ਜਲ ਜੋਗਣ ਤੇ ਬਹੁ ਭਾਂਤ ਬਚਾਵੇ। ਇਹ ਜਲ ਜੋਗਣਾ ਨੇ, ਇਹ ਜਿਹੜਾ ਸੰਸਾਰ ਹੈ ਨਾ, ਇਹ ਕੀ ਹੈ? ਇਹ ਪਾਣੀ ਦਾ ਬੁਲਬੁਲਾ ਹੈ। ਇਹ ਜਲ ਜੋਗਣਾ ਉਹ ਨੇ ਜਿਹੜੀਆਂ ਤੁਹਾਨੂੰ ਮਾਇਆ 'ਚ ਰੱਖਣ, ਮਾਇਆ ਨਾਲ ਜੁੜੇ ਰੱਖਣਾ ਚਾਹੁੰਦੀਆਂ ਨੇ। ਜਲ ਜੋਗਣਾ ਉਹਨੂੰ ਕਹਿੰਦੇ ਨੇ ਜਿਹੜੀਆਂ ਸ਼ਕਤੀਆਂ ਸਾਨੂੰ ਮਾਇਆ ਤੋਂ ਪਰੇ ਨਹੀਂ ਨਾ ਜਾਣ ਦਿੰਦੀਆਂ, ਇਹ ਤੋਂ ਸੰਸਾਰ ਚੋਂ ਛੁੱਟਣ ਨਹੀਂ ਦਿੰਦੀਆਂ, ਭਵ ਸਾਗਰ ਚੋਂ, ਉਹ ਜਲ ਜੋਗਣਾ ਨੇ। ਜਲ ਦਾ ਹੀ ਆ, ਜਲ ਤੇ ਤ੍ਰਿਭੁਵਨ ਸਾਜਿਆ, ਜਲ ਤੇ ਨਹੀਂ ਸਾਜਿਆ। ਜਲ ਨਾਲ ਜੁੜਿਆ ਰੱਖਣ ਵਾਲੀਆਂ ਜਿੰਨੀਆਂ ਜੋਗਣਾ ਨੇ ਨਾ, ਮੱਤਾਂ ਨੇ, ਉਹ ਜਲ ਜੋਗਣਾ ਨੇ। ਜਿੰਨੀਆਂ ਵੀ ਦੁਰਮੱਤਾਂ ਨੇ ਸਾਰੀਆਂ ਜਲ ਜੋਗਣਾ ਨੇ।
ਜਲ ਜੋਗਣ ਤੇ ਬਹੁ ਭਾਂਤ ਬਚਾਵੈ।
ਜਿੰਨੀਆਂ ਗੁਰਮੱਤ ਤੇ ਉਲਟ ਦੂਈਆਂ ਮੱਤਾਂ ਨੇ ਸਾਰੀਆਂ ਜਲ ਜੋਗਣਾ ਨੇ। ਇਹ ਜਲ ਜੋਗਣਾ ਸਾਰੀਆਂ ਸੰਸਾਰ ਨਾਲ ਜੋੜਦੀਆਂ ਨੇ। ਜਿੰਨੀਆਂ ਅਰਦਾਸਾਂ ਅਸੀਂ ਕਰਦੇ ਹਾਂ ਜਲ ਜੋਗਣ ਦੀਆਂ ਨੇ ਸਾਰੀਆਂ।
ਪੁੱਤਰਾਂ ਦੀ ਅਰਦਾਸ ਜਲ ਜੋਗਣ, ਪੁੱਤਰ ਚਾਹੀਦੇ ਨੇ, ਜਲ ਜੋਗਣ ਅਰਦਾਸ। ਕਿਉਂ ਪੁੱਤੀ ਗੰਢ ਪਵੇ ਸੰਸਾਰ, ਸੰਸਾਰ ਨਾ ਜੋੜਨਾ, ਗੰਢ ਪਾ ਦੇਣੀ। ਸਿਫਤੀ ਗੰਢ ਪਵੇ ਦਰਬਾਰ। ਇਹ ਸਿਫਤਾਂ ਦੀ ਜਿਹੜੀ ਹੈ ਨਾ, ਜਿਸ ਨੂੰ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ, ਇਹ ਜਿਹੜੀ ਵਿਚਾਰਧਾਰਾ ਸਿਫਤਾਂ ਦੀ ਹੈ, ਇਹ ਦਰਬਾਰ ਨਾਲ ਜੋੜਦੀ ਹੈ, ਦਰਗਾਹ ਨਾਲ ਜਲ ਜੋਗਣਾ ਜੋੜਦੀਆਂ ਨੇ, ਬਾਕੀ ਮਨਮੱਤਾਂ ਜੋੜਦੀਆਂ ਨੇ ਸੰਸਾਰ ਨਾਲ।